ਆਪ ਲਈ ਆਪ ਲਈ ਜੀ ਅਰੇ ਆਪਾਂ ਬੈਠ ਗਏ ਨਾ ਕਰੀ ਨਹੀਂ ਨਹੀਂ ਕਰ ਨਹੀਂ ਕਰ ਕੀ ਹੋ ਗਿਆ ਦੇਖੀ ਇੱਦਾਂ ਹੈ ਇੱਕ ਚੀਜ਼ ਤਾਂ ਹੈ ਕਿ ਅਸੀਂ ਸਾਰਿਆਂ ਨੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਗਰ ਜਿੱਥੋਂ ਤੱਕ ਸਾਡੇ ਅੱਗੇ ਬਾਾਕੀ ਕੰਮ ਚੱਲਣ ਦਾ ਕੁਝ ਸਵਾਲ ਸਾਡੇ ਮਨ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪੋਰਟ ਚ ਕਰ ਲਈ ਉਹਨਾਂ ਨੂੰ ਕਿਹਾ ਹੈ ਉਹਨਾਂ ਨੇ ਅੱਜ ਐਲਾਨ ਕੀਤਾ ਕਿ ਮੈਂ ਹਾਈ ਕਮਾਂਡ ਨਾਲ ਤੋਂ ਪਹਿਲਾਂ ਡਾਕਟਰ ਸਾਹਿਬ ਅਸੀਂ ਕੋਈ ਸਵਾਲ ਕੀਤੇ ਆ ਰਾਜ ਉਹ ਹੀ ਸਵਾਲ ਜਿਹੜੇ ਅਸੀਂ ਪਾਣੀ ਦੀ ਲੋ ਵੀ ਕੀਤੇ ਇੱਕ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਆ ਬ੍ਰਹਮਾ ਕੀ ਮੈਨੂੰ ਜਦੋਂ ਰਜਾਇਨ ਲਿਆ ਗਿਆ ਕਿ ਮੇਰੇ ਤੋਂ ਸਾਇਟਿਸ ਨਾਲ ਜਾ ਕੇ ਮੈਨੂੰ ਪਾਰਟੀ ਨੇ ਕਿਹਾ ਕਿ ਤੇਰੀਆਂ ਸੇਵਾਵਾਂ ਆਸ ਤੇ ਜਹੂਰ ਲੈਣਾ ਚਾਹੁੰਦਾ ਪਾਰਟੀ ਨੇ ਇੱਕ ਵਾਰ ਨਹੀਂ ਉਹ ਸਮਝ ਸਕਿਆ ਮੈਂ ਇੱਕ ਪਾਰਟੀ ਦਾ ਸੁਪਾਹੀ ਹੋਣ ਦੇ ਨਾਤੇ ਉਦਾਸ ਅਸਤੀਫਾ ਸਵੀਕਾਰ ਦਿੱਤਾ। ਮੈਨੂੰ ਬਹੁਤ سارے ਵਾਅਦੇ ਦਿੱਤੇ ਗਏ ਸੀ ਮੈਨੇ ਚੋਣਾਂ ਲੜਨ ਦਾ ਵਾਅਦਾ ਕੀਤਾ ਪਰ ਇੱਥੇ ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਮਾਧਿਅਮ ਦੇ ਨਾਲ ਵੀ মিডিਆ ਦੇ ਮਾਧਿਅਮ ਦੇ ਨਾਲ ਵੀ ਬੜੀਆਂ ਚੁੱਤਾਂ ਚੜ੍ਹੀਆਂ ਕਿ ਇਹ ਪੰਨਿਆਂ ਦੇ ਵਿੱਚ ਸਵਾਲ ਸੀ ਕਿ ਅਸਤੀਫਾ ਕਿਉਂ ਲਈ ਆਇਆ? ਮੈਂ ਅੱਜ ਸਾਰੇ ਸਾਹਮਣੇ ਕਹਿ ਰਿਹਾ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ ਕਿਉਂਕਿ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਝ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ ਚ ਲੈਣਾ ਚਾਹੁੰਦੇ ਆ ਅਸੀਂ ਇੱਕ ਮਿੰਟ ਨਹੀਂ ਲਾਇਆ ਅਸੀਂ ਦੇ ਦਿੱਤਾ ਅੱਜ ਸਵਾਲ ਇਹ ਹੈ ਕਿ ਉਹ ਹੀ ਲਾਇਬਿਲਟੀ ਤੇਰੀ ਲਾਇਲਟੀ ਸੀ ਤੇਰੀ ਉਹ ਲਾਇਬਿਲਟੀ ਬਣ ਗਈ ਉਹ ਅਪਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾ ਚਾ ਗਿਆ ਕਿ ਮੈਂ ਹੋਰ ਮੈਪ ਗਈਆਂ ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਹੋ ਆ ਕੋ ਲੋਕਾਂ ਦੇ ਵਿੱਚ ਅਪਮਾਨ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਰਪਰਸ਼ਨ ਕੀਤਾ ਜਿਹਦੀ ਸਰਕਾਰ ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਇਆ ਗਿਆ ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਾਖਿਓਣਾ ਮੈਨੂੰ ਤੇ ਐਫ ਆਈ ਆਰ ਕਰਕੇ ਮੇਰੇ ਖਾਲਸਾ ਕਿਨੂੰ ਦੇਰ ਲੱਗੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ ਐਫ ਆਈ ਆਰ ਨਹੀਂ ਹੋਈ ਰਾਜਨੀਤੀ ਦੇ ਤੌਰ ਤੇ ਮੇਰੇ ਤੇ ਐਫਆਈਆ ਨਾਲ ਬੜੀਆਂ ਧਰਨੇ ਪੱਤਰਸ਼ਿਕਾ ਹੋਈਆਂ ਪਰ ਨਿੱਜੀ ਜ਼ਿੰਦਗੀ ਚਲੀ ਹੋਈ ਹੈ ਪਰ ਜੇ ਤਾਂ ਮੈਂ ਕਰਾਪਸ਼ਨ ਕੀਤੀ ਹੈ ਤਾਂ ਮੈਨੂੰ ਸਜਾ ਦੇਣ ਤੇ ਤੁਸੀਂ ਭਾਗੀਦਾਰਾਂ ਤੇ ਮੈਨੂੰ ਬਖਸ਼ਿਓ ਨਾ ਔਰ ਜੇ ਮੈਂ ਕਰਾਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ ਔਰ ਜਿਹੜਾ ਨੇ ਮੇਰੇ ਲਈ ਆਵਾਮਾਂ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨਾਲ ਦੁੱਖ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆਂ ਕੀ ਉਹਨਾਂ ਨੂੰ ਬੜਾਵਾ ਦਿੰਦੇ ਆਂ ਤੇ ਜੇ ਬੜਾਵਾ ਦਿੰਦੇ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਐ ਐਸੇ ਸਾਰੇ ਸਵਾਲ ਸਭਲਾ ਸਾਹਿਬ ਸਭਲਾ ਸਾਹਿਬ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਹੋਰ ਵੀ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਾਂਗਾ ਅੱਜ ਦੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ ਕਿਉਂਕਿ ਦੂਸਰੀ ਵਾਰ ਮੀਟਿੰਗ ਹੋਣੀ ਤਾਂ ਜੱਟ ਸਾਹਿਬ ਅੱਜ ਕੀ ਨਤੀਜਾ ਨਿਕਲਿਆ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਪਾਈ ਆਂ ਪਾਰ ਠੀਕ ਹੈ ਲੇਕਿਨ ਬੀਜੇਪੀ ਕੈਂਡੀਡੇਟ ਤਰਹੋ ਤੁਸੀਂ ਅਸਲ ਵਿੱਚ ਮੈਂ ਉਹ ਦਿਨ ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ ਕਿਉਂਕਿ ਜਿਹਦੇ ਤੇ ਮੇਰੇ ਤੇ ਚਾਰਜ ਲੱਗੇ ਫੱਟੋ ਘੱਟ ਮੈਂ ਪਾਕ ਸਾਫ ਹਾਂ ਤਾਂ ਮੈਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ ਜੇ ਮੈਂ ਦੋਸ਼ੀ ਆ ਤਾਂ ਮੇਰੀ ਜਗ੍ਹਾ ਜੇਲ੍ਹ ਚ ਹੋਣੀ ਚਾਹੀਦੀ ਯਾਨੀ ਤੁਹਾਡਾ ਕਹਿਣਾ ਇਹ ਆ ਕਿ ਜਿਹੜੇ ਕਲੈਰਟੀ ਹੋਣੀ ਚਾਹੀਦੀ ਜਿਹੜੇ ਉਮੀਦਵਾਰ ਹੋਣ ਉਹਨਾਂ ਦੇ ਮਤਲਬ ਇਹ ਹੈ ਕਿ ਕਲੈਰਟੀ ਹੋਣੀ ਚਾਹੀਦੀ ਪਾਰਦਰਸ਼ੀ ਠੀਕ ਹੈ ਮਿਹਰਬਾਨੀ ਸਤ ਧੰਵਾਓ ਓਹੋ ਆ ਕੌਣ ਆਹ ਬਾਤ ਜਿਹੜਾ ਹੈਗਾ ਖਤਮ ਕੀਤਾ ਜਾਵੇ ਇਹ ਪਰਿਵਾਰਵਾਦੀ ਇਹ ਵੀ ਇੱਕ ਇਸ਼ੂ ਸੀਗਾ ਉਹਦੇ ਲਈ ਉਹ ਪਾਰਟੀ ਉਹਦੇ ਤੋਂ ਦਿਵਾਲਤ ਪਾਰਟੀ ਧੰਨਵਾਦ ਸਭ ਠਾਈ ਤੇ ਕੀ ਨੂੰ ਤਾਂ ਥੱਲੇ ਰੱਖੋ ਜੀ ਅੱਜ ਮੈਂ ਅੱਜ ਕੀ ਆਖੀ ਨੂੰ ਤਾਂ ਥੱਲੇ ਰੱਖੀ ਦੇਖੀਏ पंजाब में चुनाव की तैयारी के लिए हम सब लोग दौरा कर रहे हैं आज होशियारपुर लोकसभा क्षेत्र के लिए यहाँ बैठक है और होशियारपुर आए हैं तो स्वाभाविक हमारे सापला जी बहुत पुराने कार्यकर्ता है प्रदेश पुराने अध्यक्ष भी रहे चुके, रह चुके हैं और उनके घर पे चाय नाश्ता के लिए उन्होंने बुलाया था काफी कार्यकर्ता को भी यहाँ मिलने का सौभाग्य मिला और सबके साथ बातचीत सबकी सुनी है और चुनाव में सब आगे आने वाले दिन में होशियार में भारी बहुमत से भारतीय जनता पार्टी को जिताएंगे इसी बात सर सर, सर सर पहले भी यहाँ पे जाखड़ जी आए थे थोड़ी विजय सामला जी की कह रहे थे कि नाराजगी चल रही है लेकिन विजय सामला जी की चुप्पी लगातार बरकरार है आज बोलेंगे कि आपके साथ है देखिए कोई नाराजगी नहीं है सामला जी भारतीय जनता पार्टी के ऐसे सनिष्ठ कार्यकर्ता है कि कोई पार्टी के पार्टी का नुकसान हो या पार्टी के लिए चुनाव में उन्होंने कोई ऐसी की भावना भी नहीं है और भारतीय जनता पार्टी का ही काम करेंगे इसमें कोई सवाल नहीं भारतीय तो जनता पार्टी तो के तो जितने भी उम्मीदवार आपने घोषित किए हैं उनका विरोध हो रहा है किसानों की तरफ से जाखड़ साहब ने उनको एक बैठने का बो, बोला था कि बैठ के बात करेंगे इकट्ठे लेकिन वहां पे बीजेपी का कोई भी आगू पहुंचा नहीं मुझे पता नहीं कम तो पानी शाम्लाजी। जो जो शाम्लाजी। बोलेंगे की नाराजगी नहीं है कोई तो साफानी तो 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 जी जी जो